ਆ ਜਾਓ ਜੀ, ਉਰੇ ਨਾਲ ਹੀ ਆ ਜਾਓ, ਇੱਥੇ ਆ ਜਾਓ।
ਨਹੀਂ ਨਹੀਂ, ਬਾਅਦ ਚ ਚੱਲਾਂਗੇ, ਬਾਅਦ ਚ।
ਇੱਧਰ ਦੇਖੋ ਜੀ। ਭਗਤ ਸਿੰਘ ਤੇਰੀ ਸੋਚ ਤੇ ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਸ਼ਹੀਦ ਭਗਤ ਸਿੰਘ ਅਮਰ ਰਹੇ।
ਪਹਿਲਾਂ ਇੱਕ ਵਾਰ ਇਕੱਠੇ ਹੋ ਜਾਈ, ਹਾਰ ਪਾਓ ਜੀ ਦੁਆਰ ਤੋਂ।
ਹੱਥ ਨਾ ਕਰ ਮੇਰੇ ਭਰਾ, ਨਾ ਕਰ ਹੱਥ ਅੱਗੇ, ਨਾ ਕਰ ਹੱਥ ਅੱਗੇ।
ਸਾਡੇ ਪਟਿਆਲੇ ਦੇ ਪ੍ਰਧਾਨ ਜੀ ਦਾ ਉਪਰਾਲਾ ਸਦਕਾ ਅੱਜ ਅਸੀਂ ਇੱਥੇ ਅ, ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ, ਉਹਨਾਂ ਦੇ ਇੱਕ ਸੌ ਸਤਾਰ੍ਹਵੀਂ ਜਨਮ ਤਿਥੀ ਤੇ ਇਕੱਠੇ ਹੋਏ ਹਾਂ ਔਰ ਇਹ ਸਰਦਾਰ ਭਗਤ ਸਿੰਘ ਉਹਨਾਂ ਦੀ ਜੋ ਕੁਰਬਾਨੀ ਇਸ ਦੇਸ਼ ਵਾਸਤੇ ਰਹੀ ਹੈ, ਉਹ ਸਾਰੀ ਜ਼ਿੰਦਗੀ ਤਹਿ ਜ਼ਿੰਦਗੀ ਹਿੰਦੁਸਤਾਨ ਜਿੰਨੀ ਦੇਰ ਰਹੇਗਾ, ਉਸ ਸੋਚ ਨਾਲ ਸਾਡਾ ਅੰਗ ਬਣਿਆ ਰਹੇਗਾ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਯਾਦ ਕਰਨ ਵਾਸਤੇ। ਤੁਸੀਂ ਦੇਖੋ, ਇੱਕ ਸੌ ਸਤਾਰਾਂ ਸਾਲ ਐਨੀਵਰਸਰੀ ਉਹਨਾਂ ਦੀ, ਪਿੱਛੇ ਉਹਨਾਂ ਦਾ ਸਟੈਚੂ ਹੈ, ਉਹਦੇ ਦੇਖੋ ਉਹੀ ਉਮਰ ਖੜੀ ਹੈ ਜਿਹੜੀ ਉਮਰ 'ਚ ਉਹਨਾਂ ਨੇ ਸਾਡੀ ਕੁਰਬਾਨੀ ਦਿੱਤੀ ਸੀ। ਨਹੀਂ ਤੇ ਇੱਕ ਸੌ ਸਤਾਰਾਂ ਸਾਲ ਦੀ ਉਮਰ 'ਚ ਕੋਈ ਯਾਦ ਨਹੀਂ ਰਹਿੰਦਾ ਤੇ ਬਜ਼ੁਰਗ ਲੱਗਦਾ ਹੈ, ਨਾ ਹੀ ਇੰਨੇ ਸਾਲ ਜੀਂਦਾ ਹੈ। ਇਹ ਸਾਡੇ ਇਸ ਹਿੰਦੁਸਤਾਨ ਵਾਸਤੇ ਸਦਾ ਜਿੰਦਾ ਨੇ। ਔਰ ਮੈਂ ਮੈਸੇਜ ਦੇਣਾ ਚਾਹੁੰਦਾ ਨੌਜਵਾਨਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਹਿੰਦੁਸਤਾਨ ਦੇ ਨੌਜਵਾਨਾਂ ਨੂੰ, ਕਿਤੇ ਵੀ ਨਹੀਂ ਉਹ ਪੂਰੀ ਦੁਨੀਆ 'ਚ ਆਪਣੇ ਹਿੰਦੁਸਤਾਨ ਨਾਲ ਜੁੜਨ ਔਰ ਹਿੰਦੁਸਤਾਨ ਦੀ ਤਰੱਕੀ ਵਾਸਤੇ ਮਿਹਨਤ ਕਰਨ ਔਰ ਸਾਨੂੰ ਸਾਰਿਆਂ ਨੂੰ ਇਕੱਠੇ ਰਲ ਮਿਲ ਕੇ ਚੱਲਣ। ਕਾਂਗਰਸ ਪਾਰਟੀ ਇਹ ਤਹੱਈਆ ਕਰਦੀ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਮਿਲ ਕੇ ਚੱਲਾਂਗੇ। ਇਹ ਸਾਨੂੰ ਸੋਰਸ ਇਸ ਇਹੋ ਜਿਹੇ ਮਹਾਨ ਸ਼ਹੀਦਾਂ ਤੋਂ ਮਿਲਦੀ ਹੈ, ਜਿਨ੍ਹਾਂ 'ਚ ਸਰਦਾਰ ਭਗਤ ਸਿੰਘ ਮੋਹਰੀ ਆ। ਮੈਨੂੰ ਇੱਕ ਵਾਰੀ ਫਿਰ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ ਕਿ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਔਰ ਇਸ ਮੈਸੇਜ ਦੇਣ ਦੀ ਕਾਬਲੀਅਤ ਰੱਖਦੇ ਹਾਂ।
ਸ਼ਹੀਦ ਭਗਤ ਸਿੰਘ ਜੀ ਨੇ ਜੋ ਆਜ਼ਾਦੀ ਦੀ ਲੜਾਈ 'ਚ ਆਪਣੀ ਜਵਾਨੀ 'ਚ ਕੁਰਬਾਨੀਆਂ ਦੇ ਕੇ ਸਾਡਾ ਦੇਸ਼ ਹਿੰਦੁਸਤਾਨ ਆਜ਼ਾਦ ਕਰਾਇਆ, ਉਹ ਅੱਜ ਇਸ ਉਮਰ 'ਚ ਵੀ ਇੱਕ ਸੌ ਸਤਾਰਾਂ ਸਾਲ ਦੇ ਹੈ, ਪਰ ਉਹ ਅਮਰ ਨੇ, ਅੱਜ ਵੀ ਸਾਡੇ ਦਿਲਾਂ 'ਚ ਜਿਉਂਦੇ ਨੇ। ਸਵੇਰੇ ਵੀ ਮੈਂ ਪਹਿਲਾਂ ਇੱਕ ਫੰਕਸ਼ਨ ਸੀ ਸਾਡਾ ਭੁਪਿੰਦਰ ਰੋਡ ਪਾਰਕ 'ਤੇ, ਉੱਥੇ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਕੇ ਆਏ ਹਾਂ। ਅੱਜ ਹਰ ਸਾਲ ਦੀ ਤਰ੍ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਸਾਥੀ, ਚਾਹੇ ਬਲਾਕ ਪ੍ਰਧਾਨ ਨੇ, ਚਾਹੇ ਕੌਂਸਲ ਸਾਥੀ ਨੇ, ਚਾਹੇ ਮਹਿਲਾ ਕਾਂਗਰਸ ਹੈ, ਯੂਥ ਕਾਂਗਰਸ ਹੈ, ਸੇਵਾ ਦਲ ਹੈ, O C cell, O B C cell, B C S C cell, ਹੋਰ ਵਰਕਰ ਸਾਹਿਬਾਨ ਅੱਜ ਆਏ ਨੇ। ਸਾਡੇ ਦਿਲਾਂ 'ਚ ਉਹਨਾਂ ਨੇ ਜੋ ਸਾਡੇ 'ਤੇ ਸਾਨੂੰ ਆਜ਼ਾਦੀ ਦਵਾ ਕੇ ਸਾਡੇ 'ਤੇ ਸਾਡੇ ਸਾਡੇ 'ਤੇ ਔਰ ਸਾਡੀ ਆਉਣ ਵਾਲੀ ਪੁਸ਼ਤਾਂ 'ਤੇ, ਜਨਰੇਸ਼ਨ 'ਤੇ ਸਾਡੇ ਨੂੰ 'ਤੇ ਅਹਿਸਾਨ ਕਰਿਆ, ਅਸੀਂ ਜਿੰਨਾ ਵੀ ਮਰਜ਼ੀ ਕਰ ਲਈਏ, ਅਸੀਂ ਉਹਨਾਂ ਦਾ ਅਹਿਸਾਨ ਨਹੀਂ ਤਾਰ ਸਕਦੇ।
ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ, ਇਹਨਾਂ ਨੇ ਇਹਨਾਂ ਸ਼ਹੀਦਾਂ ਨੂੰ ਜ਼ਿੰਦਾ ਕੀਤਾ ਹੋਇਆ, ਜ਼ਿੰਦਾ ਰੱਖਿਆ ਹੋਇਆ ਆਮ ਲੋਕਾਂ।